ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਜੋ ਤੁਸੀਂ ਸਕਰੀਨ ਤੇ ਬਈ ਵਹਿੜ ਦੇਖ ਰਹੇ ਆ, ਚੰਗੇ ਰਿਕਾਰਡ ਵਾਲੀ ਆ, ਘਰ ਦੀ ਵਹਿੜ ਆ ਬਾਈ ਦੇ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ। ਤੇ ਬਾਕੀ ਡਿਟੇਲ ਲੈਨੇ ਆਪਾਂ ਬਾਈ ਤੋਂ। ਆਈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਤੇ ਜੰਟੇ, ਕੀ ਡਿਟੇਲ ਆ ਬਈ ਆਪਣੀ ਆ ਵਹਿੜ ਦੀ?
ਆ ਦੂਜੇ ਸੂਏ ਸੂਣੀ ਆ ਬਾਈ ਵੈੜ ਨੇ।
ਦੂਜੇ ਸੂਏ ਸੂਣਾ ਤੇ ਪਹਿਲੇ ਘਰ ਦੀ ਵਹਿੜ ਹੀ ਆ ਨਾ ਆਪਣੇ?
ਹਾਂ, ਘਰ ਦੀ ਵੈੜ ਆ ਬਾਈ ਆਪਣੀ ਆਪਦੀ।
ਠੀਕ ਹੈ। ਤੇ ਪਹਿਲੇ ਸੂਏ ਕੀ ਰਿਕਾਰਡ ਸੀ ਵੀਰੇ ਦੁੱਧ ਦਾ?
ਪਹਿਲੇ ਸੂਏ ਦਾ 28 ਲੀਟਰ ਦਾ ਰਿਕਾਰਡ ਸੀ।
28 ਲੀਟਰ ਦਾ ਸੀ। ਤੇ ਹੁਣ ਕਿੰਨੇ ਕੁ ਦਿਨ ਲੈ ਜੂਗੀ ਹਜੇ?
ਇਹਦੇ 25 ਤਰੀਕ ਨੂੰ 9 ਮਹੀਨੇ ਪੂਰੇ ਆ ਇਹਦੇ।
ਠੀਕ ਹੈ, ਯਾਨੀ ਕਿ 10 ਕੁ ਦਿਨ ਹਜੇ ਲੈ ਜੂ, 4-5 ਦਿਨ ਉੱਤੇ ਲੈ।
ਹਾਂ, ਮੰਨ ਕੇ ਚੱਲ ਉੱਤੇ 9 ਦਾ ਲੈ ਹੀ ਜਾਂਦਾ, 9 ਮਹੀਨੇ 9 ਦਿਨ।
ਠੀਕ ਹੈ।
25 ਤਰੀਕ ਨੂੰ 9 ਮਹੀਨੇ ਪੂਰੇ ਇਹਦੇ।
ਉੱਤੇ ਕਿੰਨੇ ਕੁ ਦਿਨ ਲੈ ਜਾਂਦੀ ਹੈ ਇਹ?
ਅੱਗੇ 5 ਕੁ ਦਿਨ ਲੱਗੇ, 5-6 ਦਿਨ।
4-5 ਦਿਨ ਲੈ ਜਾਂਦੀ।
ਹਾਂ,
10 ਦਿਨਾਂ ਦੀ ਬਈ ਹਜੇ ਕੱਚੀ ਆ। ਤੁਸੀਂ ਕੱਦ ਕਾਠ ਵਹਿੜ ਦਾ ਦੇਖ ਸਕਦੇ ਆ ਤੇ ਜਾਤ ਵਾਲੀ ਵਹਿੜ ਆ, ਸੁਨੱਖੀ ਵਹਿੜ ਆ। ਤੇ ਮਿਲਕ ਰਿਕਾਰਡ ਪਹਿਲੇ ਸੂਏ 28 ਲੀਟਰ ਦੁੱਧ ਦਿੱਤਾ ਬਾਈ ਨੇ, ਚੋਇਆ ਆਪਦੇ ਘਰੇ, ਘਰ ਦੀ ਵਹਿੜ ਆ। ਹਵਾਨਾ ਤੁਸੀਂ ਦੇਖ ਸਕਦੇ ਆ ਬਈ, ਹਵਾਨੇ ਹੋਣ ਦੇ ਬਈ ਕਿਆ ਬਾਤਾਂ ਹੀ ਆ। ਬਾਕੀ ਵੇਖੋ ਬਈ ਵਾਲ ਦੇ ਵਾਲ ਢਿੱਲਾਂ ਦੇਖੋ, ਲੇਵਾ ਹਜੇ ਬਈ ਬਹੁਤ ਢਿੱਲ ਪਈ ਆ ਲੇਵੇ ਦੇ ਵਿੱਚ ਤੇ ਠੰਡੀ ਸੀਲ ਬਈ ਪੂਰੀ ਆ, ਜਿਵੇਂ ਅਸੀਂ ਉੱਪਰੇ ਬੰਦੇ ਆ, ਕੋਈ ਭੋਰਾ ਹਿਲ ਚੁੱਲ ਨਹੀਂ ਕੀਤੀ ਬਈ ਉਹੋ ਜੀ।
ਚੱਲ ਬਹੁਤ ਆ ਬਾਈ, ਠੰਡੀ ਸੀਲ ਪੂਰੀ ਆ ਬਾਈ।
ਤੇ ਹਵਾਨਾ ਤੁਸੀਂ ਦੇਖ ਸਕਦੇ ਬਈ, ਹਵਾਨਾ ਬਈ ਗਿੱਠ ਚੌੜਾ ਆਉਂਦਾ ਤਾਂ ਤੋਂ, ਤੇ ਜਿੰਨੇ ਹਵਾਨੇ ਦੀ ਧੱਕ ਗਾਂਹ ਨੂੰ ਆ ਉਨੀ ਧੱਕ ਬਈ ਵਿਛਾਂ ਨੂੰ ਆ ਹਵਾਨੇ ਦੀ, ਫਿਟਿੰਗ 'ਚ ਹਵਾਨਾ। ਮਾੜਾ ਬਈ ਜੱਟੇ ਤੋਰ ਕੇ ਦਿਖਾ ਦੀ, ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਹਵਾਨੇ ਹੋਣ ਪੱਖੋਂ ਬਈ ਕੋਈ ਕੱਚ ਨਹੀਂ ਵੈੜ। ਬਾਕੀ ਦੂਜੇ ਸੂਏ ਸੂਣਾ, 10 ਦਿਨਾਂ ਦੀ ਕੱਚੀ ਆ, ਅੰਦਾਜ਼ਾ ਤੁਸੀਂ ਉਸ ਹਿਸਾਬ ਨਾਲ ਲਾ ਲਿਓ। ਖੁੱਲੇ ਅੰਗਾਂ ਪੈਰਾਂ ਦੀ ਆ, ਖੁੱਲੇ ਬਾਡੀ ਸਟਰਕਚਰ ਦੀ ਆ। ਬਸ ਮੋੜ ਦੀ ਵੀਰੇ। ਬਾਕੀ ਤੁਸੀਂ ਹਵਾਨੇ ਤੇ ਮਿਲਕ ਵੇਨ ਦੇਖ ਸਕਦੇ ਆ, ਨਾੜਾਂ ਬਈ ਉਵੇਂ ਹੀ ਖੜੀਆਂ ਹਵਾਨੇ ਤੇ। ਇਹ ਚੰਗੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਬਈ, ਚੰਗੇ ਰਿਕਾਰਡ ਵਾਲੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ। ਜੋ ਤੁਸੀਂ ਨਾੜਾਂ ਦੇਖ ਰਹੇ ਆ ਲੇਵੇ ਤੇ, ਤੁਸੀਂ ਦੇਖ ਸਕਦੇ ਹੋ ਬਈ ਹਵਾਨਾ ਹੋਣਾ। ਬਾਕੀ ਹਵਾਨੇ ਤੇ ਕੋਈ ਭੋਰਾ ਫੋੜ ਛਾਂਗ ਨਹੀਂ, ਤੁਸੀਂ ਦੇਖ ਸਕਦੇ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਮੁੱਠੀ ਮੁੱਠੀ ਵਾਲਾ ਥਣ ਹੈ। ਤੇ ਜਾਂਟੇ ਬਈ ਕੀ ਡਿਮਾਂਡ ਡਮੂੰਡ ਕੀ ਕਰਦੇ ਆਪਾਂ ਇਹਦੀ?
ਡਿਮਾਂਡ ਬਾਈ ਫੋਨ ਤੇ ਹੋਈ ਰੇਟ।
ਫੋਨ ਤੇ ਕਰਨੀ ਹੈ?
ਹਾਂ,
ਠੀਕ ਹੈ। ਤੇ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
9841 63346, 9841 63346, ਨੇੜੇ ਗਊਸ਼ਾਲਾ ਪਿੰਡ ਦੇ ਵਿਚਾਲੇ ਘਰ ਆਪਣਾ।
ਠੀਕ ਹੈ, ਠੀਕ ਹੈ। ਗਊਸ਼ਾਲਾ ਦੇ ਪੰਚਾਇਤ ਘਰ ਕੋਲੇ ਹਨ, ਗਊਸ਼ਾਲਾ ਦੇ ਨੇੜ ਬਈ ਪੰਚਾਇਤ ਘਰ ਦੇ ਕੋਲ ਬਾਈ ਦਾ ਘਰ ਹੈ।
ਹਾਂ, ਪੰਚਾਇਤ ਘਰ ਕੋਲੇ।
ਤੇ ਬਾਕੀ ਗਾਂ ਤੁਹਾਨੂੰ ਦਿਖਾਤੀ ਆ ਬਈ, ਵੈੜ 'ਚ ਕੋਈ ਕੱਚ ਨਹੀਂਗਾ, ਚੰਗੇ ਰਿਕਾਰਡ ਵਾਲੀ ਹੈ। ਜੇ ਤੁਸੀਂ ਗਾਂ, ਇਹ ਕਿਹੜੇ ਸੀਮਨ ਦੀ ਹੈ ਵੀਰੇ ਆਪ?
ਆਪੇ 40 1 16 ਦੀ ਆ ਗਈ ਤੇ ABS ਤੋਂ ਮੰਨ ਕੇ ਚੱਲ ਟੀਕਾ ਭਰਾਇਆ ਵੇ ਤੇ।
ਠੀਕ ਹੈ, ਠੀਕ ਹੈ। ABS ਦਾ ਗਾਂ ਸੀਮਨ ਲੱਗਿਆ ਵਾ, ਗਾਂ ਵੀ ਚੰਗਾ ਹੀ ਸੀਮਨ ਲੱਗਿਆ ਵਾ।
ਹਾਂ, ਸਰਕਾਰੀ ਸੀਮਨ।
ਆਪ ਹੀ ਇਹ 40 100 40 116 ਦੀ ਵੀ ਆਪ ਇਹ, ਉਹ ਵੀ ABS ਦਾ ਹੀ ਆ ਹਨਾ?
40 116। ਹੂੰ।
ਉਹ ਵੀ ABS ਦਾ ਹੀ ਆ ਬਾਈ। ਬਾਕੀ ਵੀ ਗਾਂ ਵੀ ਇਹਦੇ ਸੀਮਨ ABS ਦਾ ਲੱਗਿਆ ਵਾ, ਚੰਗੇ ਰਿਕਾਰਡ ਵਾਲੀ ਦੁੱਧ ਵਾਲੀ ਵਹਿੜ ਆ। ਬਾਕੀ ਸੀਮਨ ਗਾਂ ਚੰਗਾ ਲੱਗਿਆ, ਜੇ ਵੱਛੀ ਦੇਗੀ ਤਾਂ ਵਾਰੀ ਨਿਆਰੇ ਆ ਬਾਈ। ਤੇ ਬਾਕੀ ਫੋਨ ਨੰਬਰ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ।
ਬਾਕੀ ਠੰਡੀ
ਠੰਡੀ ਸੀਲ ਬਾਈ ਪੂਰੀ ਆ, ਤੁਸੀਂ ਦੇਖ ਸਕਦੇ ਆ। ਬਾਕੀ ਤੁਹਾਨੂੰ ਪਹਿਲਾਂ ਬਾਕੀ ਲੋ ਬਈ ਥਣਾਂ ਨੂੰ ਹੱਥ ਲਾਈ ਜਾਂਦਾ ਬਾਈ, ਉਹ ਕੋਈ ਹਿੱਲ ਚੁੱਲ ਨਹੀਂ ਕੀਤੀ ਵਹਿੜ ਨੇ ਭੂਰਾ ਵੀ। ਬਾਕੀ ਵੀ ਤੁਹਾਨੂੰ ਪਹਿਲਾਂ ਵੀ ਦੱਸੀਦਾ, ਜਿਹੜਾ ਚੰਗੇ ਦੁੱਧ ਵਾਲਾ ਪਸ਼ੂ ਹੁੰਦਾ ਉਹ ਠੰਡਾ ਸੀਲ ਹੀ ਹੁੰਦਾ ਬਾਈ। ਤੇ ਬਾਈ ਦਾ ਫੋਨ ਨੰਬਰ ਚੱਲੀ ਜਾਂਦਾ ਡਿਸਪਲੇ ਤੇ, ਬਾਈ ਨਾਲ ਰਲਾਓ ਸੌਦਾ ਤੇ ਫੋਨ ਮੇਰਾ ਭਰਾ ਉਹੀ ਲਾਇਓ ਜਿਹੜੇ ਨੂੰ ਗਾਂ ਜਚੇ ਬਾਈ, ਕਿਉਂਕਿ ਚੰਗੇ ਰਿਕਾਰਡ ਵਾਲੀ ਆ, ਗਾਂ ਵੀ ਸੀਮਨ ਚੰਗਾ ਲੱਗਿਆ। ਤੇ ਮਿਲਦੇ ਆ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।